ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਚੌਦ੍ਹਵਾਂ ਸੰਭਾਵਨਾ, ਅਭਿਆਸ ਨੰਬਰ ਚੌਦਾਂ ਪੁਆਇੰਟ ਇੱਕ ਤੇ ਇਹਦੇ ਅਗਲੇ ਤਿੰਨ ਸਵਾਲ ਛੇਵਾਂ, ਸੱਤਵਾਂ, ਅੱਠਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਯਾਦ ਕਰਾ ਦੇਵਾਂ ਕਿ ਇਸੀ ਚੈਨਲ ਤੇ ਤੁਹਾਡੀਆਂ ਦਸਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਲਿਸਟ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ tenth English M C B, tenth English literature, tenth grammar, tenth science, ਫਿਰ tenth math notes, ਫਿਰ ਗਣਿਤ ਦੇ ਸਿਧਾਂਤ, ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਬੱਚਿਓ, ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਇੱਕ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਥਾਰਿਤ ਕਰਕੇ ਉਹਨਾਂ ਦੀ ਵਿਆਖਿਆ ਕੀਤੀ ਗਈ, ਸਮਝਾਇਆ ਗਿਆ ਹੈ। ਸੋ ਬਹੁਤ ਵਧੀਆ ਪਲੇਲਿਸਟ ਹੈਗੀ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ ਵਿੱਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ, ਬੜੇ ਮੁੱਢਲੇ ਕਿਸਮ ਦੇ ਸਵਾਲ ਨੇ ਸਾਰੇ ਇਹ ਵਾਲੇ, ਤਾਂ ਕਿ ਸੰਭਾਵਨਾ ਦੇ ਬਾਰੇ ਤੁਹਾਡੀ ਜਿਹੜੀ ਇਹ ਜਾਣਕਾਰੀ ਉਹ ਪੜਾਅ ਦਰ ਪੜਾਅ ਵਧੇ। ਸੋ ਛੇਵਾਂ ਸਵਾਲ ਹੈ ਬੱਚਿਓ, ਇੱਕ ਥੈਲੇ ਵਿੱਚ ਕੇਵਲ ਨਿੰਬੂ ਦੀ ਮਹਿਕ ਵਾਲੀਆਂ ਮਿੱਠੀਆਂ ਗੋਲੀਆਂ ਹਨ। ਅਸੀਂ ਦੇਖਦੇ ਹਾਂ ਛੋਟੇ ਹੁੰਦੇ ਅਸੀਂ ਬੱਚਿਓ ਖਾਂਦੇ ਸੀ ਹਨਾ ਗੋਲੀਆਂ, ਟੌਫੀਆਂ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਸੰਤਰੇ ਵਾਲੀ ਗੋਲੀਆਂ ਹੁੰਦੀਆਂ, ਕੋਈ ਨਿੰਬੂ ਦੇ ਸਵਾਦ ਵਾਲੀਆਂ ਗੋਲੀਆਂ ਹੁੰਦੀਆਂ, ਕੋਈ ਅਨਾਨਾਸ ਦੇ ਸਵਾਦ ਵਾਲੀਆਂ ਗੋਲੀਆਂ ਹੁੰਦੀਆਂ ਹਨਾ। ਸੋ ਮਾਲਿਨੀ ਇੱਕ ਕੋਈ ਬੱਚੀ ਹੋਣੀ ਹੈ ਹਨਾ, ਬਿਨਾਂ ਥੈਲੇ ਵਿੱਚ ਦੇਖੇ ਉਸ ਵਿੱਚੋਂ ਇਹ ਗੋਲੀ ਬਾਹਰ ਕੱਢਦੀ ਹੈ। ਇਸ ਦੀ ਕੀ ਸੰਭਾਵਨਾ ਹੈ ਕਿ ਉਹ ਕੱਢੀ ਗਈ ਗੋਲੀ ਭਾਗ ਪਹਿਲਾ ਸੰਤਰੇ ਦੀ ਮਹਿਕ ਵਾਲੀ ਹੈ, ਦੂਜਾ ਨਿੰਬੂ ਦੀ ਮਹਿਕ ਵਾਲੀ ਹੈ। ਸੋ ਬੱਚੋ, ਬੜਾ ਹੀ ਮੁੱਢਲਾ ਕਿਸਮ ਦਾ ਸਵਾਲ ਹੈ, ਜਿਹੜਾ ਅਸੀਂ ਪਹਿਲਾ ਸਵਾਲ ਕੀਤਾ ਸੀ ਖਾਲੀ ਸਥਾਨ ਭਰੋ ਵਾਲਾ, ਵੀ ਹੇਠਾਂ ਦਿੱਤੇ ਕਥਨਾਂ ਨੂੰ ਪੂਰਾ ਕਰੋ। ਉਹਦੇ ਵਿੱਚ ਤੁਸੀਂ ਪੜ੍ਹਿਆ ਹੋਣਾ ਹੈ ਵੀ ਅਸੰਭਵ ਘਟਨਾਵਾਂ ਘਟਨਾ ਹੁੰਦੀ ਹੈ ਤੇ ਇੱਕ ਯਕੀਨੀ ਘਟਨਾ ਹੁੰਦੀ ਹੈ, ਤੇ ਅਸੰਭਵ ਘਟਨਾ ਜਿਹੜੀ ਹੈ ਉਹਦੀ ਸੰਭਾਵਨਾ ਸਿਫਰ ਹੁੰਦੀ ਹੈ, ਤੇ ਯਕੀਨੀ ਜਿਹੜੀ ਸੰਭਾਵਨਾ ਹੈ ਉਹਦੀ ਸੰਭਾ ਯਕੀਨੀ ਜਿਹੜੀ ਘਟਨਾ ਹੁੰਦੀ ਹੈ ਉਹਦੀ ਸੰਭਾਵਨਾ ਇੱਕ ਹੁੰਦੀ ਹੈ। ਸੋ ਇਸੀ ਗੱਲ ਨੂੰ ਇਹ ਪੱਕਾ ਕਰਦੇ ਹੋਏ ਇਹ ਸਵਾਲ ਹੈਗਾ। ਦੇਖੋ ਹੁਣ ਇੱਦਾਂ ਲਿਖਾਂਗੇ, ਥੈਲੇ ਵਿੱਚ ਕੇਵਲ ਨਿੰਬੂ ਦੀ ਮਹਿਕ ਵਾਲੀਆਂ ਮਿੱਠੀਆਂ ਗੋਲੀਆਂ ਹਨ। ਦੇਖੋ ਲਿਖਿਆ ਨਾ, ਕੇਵਲ ਨਿੰਬੂ ਦੀ ਮਹਿਕ ਵਾਲੀਆਂ ਮਿੱਠੀਆਂ ਗੋਲੀਆਂ ਹਨ, ਸੰਤਰੇ ਦੀ ਮਹਿਕ ਵਾਲੀ ਕੋਈ ਵੀ ਗੋਲੀ ਨਹੀਂ ਹੈ। ਹੁਣ ਜਦ ਹੈ ਹੀ ਨਹੀਂ ਤੇ ਕਿੱਥੋਂ ਆਏਗੀ? ਇਹਦਾ ਮਤਲਬ ਕੀ ਹੈ, ਇਹ ਜਿਹੜੀ ਘਟਨਾ ਹੈ ਸੰਤਰੇ ਦੀ ਗੋਲੀ ਝੋਲੇ ਚੋਂ ਕੱਢਣੀ, ਇਹ ਅਸੰਭਵ ਹੈ। ਇਸ ਲਈ ਥੈਲੇ ਚੋਂ ਸੰਤਰੇ ਦੀ ਮਹਿਕ ਵਾਲੀ ਗੋਲੀ ਦਾ ਮਿਲਣਾ ਨਾਮੁਮਕਿਨ ਜਾਂ ਅਸੰਭਵ ਹੈ। ਇਸ ਲਈ P probability ਸੰਭਾਵਨਾ ਸੰਤਰੇ ਦੀ ਮਹਿਕ ਵਾਲੀ ਗੋਲੀ ਦੀ ਸੰਭਾਵਨਾ ਹੈ ਬਰਾਬਰ ਸਿਫਰ। ਸੋ ਬੜਾ ਹੀ ਬੱਚਿਓ ਮੁੱਢਲਾ ਹੈ ਸਵਾਲ ਸਿਵਾ ਹੈ ਨਾ। ਆਓ ਦੂਜਾ ਭਾਗ ਦੇਖੀਏ।
ਥੈਲੇ ਵਿੱਚ ਕੇਵਲ ਨਿੰਬੂ ਦੀ ਮਹਿਕ ਵਾਲੀਆਂ ਮਿੱਠੀਆਂ ਗੋਲੀਆਂ ਹਨ, ਕੋਈ ਹੋਰ ਗੋਲੀ ਨਹੀਂ ਹੈ, ਹੈ ਹੀ ਨਹੀਂ ਕੋਈ ਹੋਰ, ਸੋ ਸਿਰਫ ਨਿੰਬੂ ਦੀ ਗੋਲੀ ਨਿਕਲੇਗੀ। ਇਸ ਲਈ ਨਿੰਬੂ ਦੀ ਮਹਿਕ ਵਾਲੀ ਗੋਲੀ ਦਾ ਮਿਲਣਾ ਯਕੀਨੀ ਜਾਂ ਨਿਸ਼ਚਿਤ ਹੈ, ਪੱਕਾ ਹੈ, ਸੌ ਫੀਸਦੀ ਹੈ। ਸੋ ਇਸ ਲਈ ਪੀ ਪ੍ਰੋਬੇਬਿਲਿਟੀ ਨਿੰਬੂ ਦੀ ਮਹਿਕ ਵਾਲੀ ਗੋਲੀ ਦਾ ਕੱਢਣਾ, ਕੱਢਿਆ ਜਾਣਾ, ਉਹਦੀ ਸੰਭਾਵਨਾ ਕੀ ਹੈ? ਇੱਕ। ਸੋ ਬੱਚਿਓ, ਯਕੀਨੀ ਨਿਸ਼ਚਿਤ ਘਟਨਾ ਦੀ ਸੰਭਾਵਨਾ ਇੱਕ ਹੁੰਦੀ ਹੈ, ਅਸੰਭਵ ਨਾਮੁਮਕਿਨ ਘਟਨਾ ਦੀ ਸੰਭਾਵਨਾ ਸਿਫਰ ਹੁੰਦੀ ਹੈ, ਯਾਦ ਰੱਖਣਾ। ਅੱਗੇ ਚਲੀਏ, ਸਵਾਲ ਸੱਤਵਾਂ। ਇਹ ਦਿੱਤਾ ਹੋਇਆ ਹੈ ਕਿ ਤਿੰਨ ਵਿਦਿਆਰਥੀਆਂ ਦੇ ਇੱਕ ਸਮੂਹ ਵਿੱਚੋਂ ਦੋ ਵਿਦਿਆਰਥੀਆਂ ਦੇ ਜਨਮ ਦਿਨ ਇੱਕ ਹੀ ਦਿਨ ਨਾ ਹੋਣ ਦੀ ਸੰਭਾਵਨਾ ਸਿਫਰ ਦਸ਼ਮਲਵ ਨੌ ਨੌ ਦੋ ਹੈ। ਠੀਕ ਹੈ, ਇਸ ਦੀ ਕੀ ਸੰਭਾਵਨਾ ਹੈ ਕਿ ਇਹਨਾਂ ਦੋ ਵਿਦਿਆਰਥੀਆਂ ਦਾ ਜਨਮ ਦਿਨ ਇੱਕ ਹੀ ਦਿਨ ਹੋਵੇ? ਸੋ ਬੱਚਾ ਵੀ ਬੜਾ ਸੌਖਾ ਸਵਾਲ ਹੈ। ਘਟਨਾ ਹੋਣਾ, ਘਟਨਾ ਨਾ ਹੋਣਾ, ਘਟਨਾ ਹੋਣ ਦੀ ਸੰਭਾਵਨਾ ਜਮਾ ਘਟਨਾ ਨਾ ਹੋਣ ਦੀ ਸੰਭਾਵਨਾ ਦਾ ਜੋੜ ਹਮੇਸ਼ਾ ਇੱਕ ਹੁੰਦਾ ਹੈ। ਇਹ ਵੀ ਅਸੀਂ ਖਾਲੀ ਥਾਂ ਭਰੋ ਜਿਹੜਾ ਸੀ ਹੇਠਾਂ ਦਿੱਤੇ ਕਥਨਾਂ ਨੂੰ ਪੂਰਾ ਕਰੋ, ਪਹਿਲਾ ਸਵਾਲ ਸੀ, ਉਹਦੇ ਵਿੱਚ ਇਹ ਸਿਧਾਂਤ ਪੜ੍ਹਿਆ, ਹੁਣ ਉਹਦੀ ਪੁਸ਼ਟੀ ਹੋਣਾ ਦਾ ਸਾਡਾ ਅਭਿਆਸ ਕਰਦੇ ਪਏ ਹਾਂ ਅੱਗੇ। ਇਹ ਦੇਖੋ, ਦਿੱਤਾ ਹੈ ਪੀ ਈ ਨਹੀਂ, ਘਟਨਾ ਨਾ ਹੋਵੇ। ਇਹ ਦੇਖੋ ਕਿਹੜੀ ਹੈ, ਕੀ ਕਹਿੰਦੇ? ਜਨਮ ਦਿਨ ਇੱਕ ਦਿਨ ਨਾ ਹੋਣ ਦੀ ਸੰਭਾਵਨਾ, ਭਾਵ ਘਟਨਾ ਨਾ ਹੋਣ ਦੀ ਗੱਲ ਹੋ ਰਹੀ ਹੈ ਵੀ ਦੋ ਵਿਦਿਆਰਥੀਆਂ ਦਾ ਜਨਮ ਦਿਨ ਇੱਕ ਨਹੀਂ ਹੈਗਾ, ਇਹਦੀ ਸੰਭਾਵਨਾ ਹੈਗੀ ਹੈ ਇਹ ਵਾਲੀ ਜ਼ੀਰੋ ਪੁਆਇੰਟ ਨੌ ਨੌ ਦੋ। ਸੋ ਲਿਖ ਦਿੱਤਾ ਜੀ ਜ਼ੀਰੋ ਪੁਆਇੰਟ ਨੌ ਨੌ ਪੀ ਈ ਨਹੀਂ। ਫਿਰ ਅਸੀਂ ਲਿਖਾਂਗੇ, ਅਸੀਂ ਜਾਣਦੇ ਹਾਂ ਕਿ ਪੀ ਪੀ ਈ ਵੀ ਘਟਨਾ ਹੋਣ ਦੀ ਸੰਭਾਵਨਾ ਜਮ੍ਹਾਂ ਘਟਨਾ ਨਾ ਹੋਣ ਦੀ ਸੰਭਾਵਨਾ ਇੱਕ ਦੇ ਬਰਾਬਰ ਹੁੰਦੀ ਹੈ। ਹੁਣ ਘਟਨਾ ਨਾ ਹੋਣ ਦੀ ਸੰਭਾਵਨਾ ਇਹ ਦਿੱਤੀ ਹੋਈ ਹੈ, ਸੋ ਇਹਦੀ ਥਾਂ ਅਸੀਂ ਇਹ ਭਰ ਦੇਵਾਂਗੇ। ਇਹ ਭਰ ਦਿੱਤਾ, ਮੁੱਲ ਭਰ ਦਿੱਤਾ। ਹੁਣ ਸਾਡੇ ਕੋਲ ਘਟਨਾ ਹੋਣ ਦੀ ਸੰਭਾਵਨਾ ਆ ਜਾਏਗੀ ਪੀ ਈ, ਭਾਵ event, probability of an event happening, ਘਟਨਾ ਹੋਣ ਦੀ ਸੰਭਾਵਨਾ ਬਰਾਬਰ ਇੱਕ ਘਟਾ ਸਿਫਰ ਦਸ਼ਮਲਵ ਨੌ ਨੌ ਦੋ। ਤੇ ਜਿੱਲੇ ਇੱਕ ਚੋਂ ਸਿਫਰ ਦਸ਼ਮਲਵ ਨੌ ਨੌ ਦੋ ਘਟਾਇਆ ਤੇ ਸਾਡੇ ਕੋਲ ਆ ਗਿਆ ਸਿਫਰ ਦਸ਼ਮਲਵ ਜ਼ੀਰੋ ਜ਼ੀਰੋ ਅੱਠ, ਸਿਫਰ ਸਿਫਰ ਅੱਠ। ਇਹ ਹੈਗੀ ਹੈ ਬੱਚਿਓ ਸੰਭਾਵਨਾ ਜਨਮ ਦਿਨ ਇੱਕੋ ਦਿਨ ਹੋਣ ਦੀ, ਭਾਵ ਘਟਨਾ ਦੇ ਵਾਪਰਨ ਦੀ। ਇਸ ਤਰ੍ਹਾਂ ਦੋ ਵਿਦਿਆਰਥੀਆਂ ਦਾ ਜਨਮ ਦਿਨ ਇੱਕ ਹੀ ਦਿਨ ਹੋਣ ਦੀ ਸੰਭਾਵਨਾ ਸਿਫਰ ਦਸ਼ਮਲਵ ਸਿਫਰ ਸਿਫਰ ਅੱਠ ਹੈ। ਕਿੰਨਾ ਸੌਖਾ ਸਵਾਲ ਹੈ ਬੱਚਿਓ। ਇੱਕ ਵਾਰੀ ਇਹ ਸਵਾਲ ਕਰ ਲਏ ਜਾਣ, ਵੀਡੀਓ ਦੇਖ ਲਿਆ ਜਾਵੇ, ਫਿਰ ਆਪਣੇ ਆਪ ਸਵਾਲ ਕਰ ਲਿਆ ਜਾਵੇ, ਤੇ ਮੈਂ ਕਹਿੰਦਾ ਫਿਰ ਫਿਰ ਨਹੀਂ ਬੰਦਾ ਭੁੱਲਦਾ। ਫਿਰ ਤੇ ਮਾੜਾ ਜਿਹਾ ਇੱਕ ਰਿਵਾਈਜ਼ ਕਰ ਲਓ ਦੋ ਸਕਿੰਟ ਲਈ ਤੇ ਸਾਰੀ ਗੱਲ ਮੁੜ ਕੇ ਚੇਤੇ ਆ ਜਾਂਦੀ ਹੈ। ਪਰ ਸਵਾਲ ਕਰਨਾ ਕਿੱਦਾਂ ਬੱਚਿਓ? ਕਲਮ ਲੈ ਕੇ, ਕਾਗਜ਼ ਲੈ ਕੇ, ਕਲਮ ਕਾਗਜ਼ ਦੇ ਨਾਲ ਲਿਖ ਕੇ ਕਰਨਾ, ਸਿਰਫ ਵੀਡੀਓ ਦੇਖ ਸੁਣ ਕੇ ਤਸੱਲੀ ਕਰਨ ਕਰਨ ਦੀ ਗਲਤੀ ਨਹੀਂ ਕਰਨੀ, ਠੀਕ ਹੈ? ਆਓ ਅੱਗੇ ਦੇਖੀਏ।
ਅੱਠਵਾਂ ਸਵਾਲ, ਇੱਕ ਥੈਲੇ ਵਿੱਚ ਤਿੰਨ ਲਾਲ ਅਤੇ ਪੰਜ ਕਾਲੀਆਂ ਗੇਂਦਾਂ ਹਨ। ਇਸ ਥੈਲੇ ਵਿੱਚੋਂ ਇੱਕ ਗੇਂਦ ਅਚਾਨਕ ਬਾਹਰ ਕੱਢੀ ਗਈ ਹੈ। ਇਸ ਦੀ ਸੰਭਾਵਨਾ ਕੀ ਹੋਵੇਗੀ ਕਿ ਗੇਂਦ ਲਾਲ ਹੋਵੇ ਤੇ ਲਾਲ ਨਹੀਂ ਹੋਵੇ? ਹੁਣ ਇੱਧਰ ਬੱਚਾ ਤੁਹਾਨੂੰ ਆਈਡੀਆ ਲੱਗ ਗਿਆ ਹੋਣਾ ਕਿ ਜੇ ਗੇਂਦ ਲਾਲ ਹੋਵੇ ਦੀ ਮੈਨੂੰ ਸੰਭਾਵਨਾ ਪਤਾ ਲੱਗ ਗਈ ਤੇ ਲਾਲ ਨਹੀਂ ਹੋਵੇ, ਫਿਰ ਮੈਂ ਕੀ ਕਰਾਂਗਾ? ਇੱਕ ਚੋਂ ਘਟਾ ਦੇਵਾਂਗਾ। ਆਓ ਜੀ ਦੇਖੀਏ। ਸੋ ਪਹਿਲਾਂ ਕਰਦੇ ਹਾਂ ਭਾਗ ਪਹਿਲਾ। ਲਾਲ ਗੇਂਦਾਂ ਦੀ ਗਿਣਤੀ ਬਰਾਬਰ ਤਿੰਨ ਅਤੇ ਕਾਲੀਆਂ ਗੇਂਦਾਂ ਦੀ ਗਿਣਤੀ ਬਰਾਬਰ ਪੰਜ। ਪਹਿਲੇ ਕੁੱਲ ਗੇਂਦਾਂ ਦਿਖਣੀਆਂ, ਠੀਕ ਹੈ ਨਾ? ਹੁਣ ਰਲਵਾਂ ਕੰਮ ਆ ਗਿਆ। ਹਾਲੇ ਤੱਕ ਕੀ ਸੀਗਾ? ਕੱਲੀ ਨਿੰਬੂ ਦੀ ਮਹਿਕ ਵਾਲੀਆਂ ਗੋਲੀਆਂ, ਹਨਾ? ਹੁਣ ਆ ਗਿਆ ਬੱਚਿਓ ਲਾਲ ਗੇਂਦਾਂ ਵੀ ਨੇ ਤੇ ਕਾਲੀਆਂ ਗੇਂਦਾਂ ਵੀ ਨੇ। ਸੋ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ ਕਿੰਨੀ ਹੋ ਜਾਏਗੀ? ਕੁੱਲ ਗੇਂਦਾਂ ਦੀ ਗਿਣਤੀ। ਹੁਣ ਅਸੀਂ ਕੁੱਲ ਗਿਣਤੀਆਂ ਗਿਣਨੀ ਹੈ, ਭਾਵੇਂ ਇਹ 'ਚ ਇੱਕ ਅੱਧਾ ਰੰਗ ਹੋਰ ਵੀ ਆ ਜਾਏ, ਕੋਈ ਗੱਲ ਨਹੀਂ। ਸੋ ਤਿੰਨ ਜਮ੍ਹਾਂ ਪੰਜ ਬਰਾਬਰ ਅੱਠ, ਕੁੱਲ ਸੰਭਾਵਨਾ, ਕੁੱਲ ਜਿਹੜੇ ਪਰਿਣਾਮ ਇਹ ਹੋਣਗੇ, ਅੱਠ ਹੋਣਗੇ। ਮੰਨ ਲਓ ਲਾਲ ਗੇਂਦ ਦਾ ਨਿਕਲਣਾ ਘਟਨਾ ਆਰ ਹੈ, ਉਹਨੂੰ ਅਸੀਂ ਆਰ ਨਾਂ ਦੇ ਦਿੱਤਾ, ਸਾਨੂੰ ਲਿਖਣ ਲਈ ਸੌਖ ਹੋ ਜਾਏਗੀ। ਸੋ ਘਟਨਾ ਆਰ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਕਿੰਨੀ ਹੋ ਜਾਏਗੀ? ਲਾਲ ਗੇਂਦਾਂ ਦੀ ਗਿਣਤੀ ਦੇ ਬਰਾਬਰ। ਜੇ ਤਿੰਨ ਹੈਗੀਆਂ ਨੇ ਤੇ ਉਹਦੇ ਅਨੁਕੂਲ ਪਰਿਣਾਮ ਕਿੰਨੇ ਹੋ ਗਏ? ਤਿੰਨ ਹੀ ਹੋ ਗਏ। ਸੋ ਬਰਾਬਰ ਤਿੰਨ, ਕਿਉਂਕਿ ਗੇਂਦਾਂ ਹੀ ਤਿੰਨ ਹੈਗੀਆਂ ਲਾਲ, ਠੀਕ ਹੈ ਨਾ? ਅਸੀਂ ਜਾਣਦੇ ਹਾਂ ਕਿ ਕਿਸੇ ਘਟਨਾ ਈ ਦੇ ਹੋਣ ਦੀ ਸੰਭਾਵਨਾ ਹੈ ਪੀ ਈ, ਈ ਦੇ ਅਨੁਕਾਲ ਅਨੁਕੂਲ ਪਰਿਣਾਮਾਂ ਦੀ ਗਿਣਤੀ ਬਰਾਬਰ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ। ਤੇ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ ਕਿੰਨੀ ਹੈਗੀ? ਅੱਠ ਹੈਗੀ ਹੈ। ਤੇ ਈ ਕਿਹੜੀ ਹੈ? ਇਹ ਲਾਲ ਘਟਨਾ, ਇਹ ਲਾਲ ਗੇਂਦ ਦੀ ਘਟਨਾ ਆਰ, ਤੇ ਉਹਦੇ ਅਨੁਕੂਲ ਪਰਿਣਾਮ ਕਿੰਨੇ ਨੇ? ਤਿੰਨ। ਤਾਂ ਲਓ ਜੀ, ਪੀ ਆਰ ਭਾਵ ਘਟਨਾ ਆਰ ਦੇ ਹੋਣ ਦੀ ਸੰਭਾਵਨਾ ਕੀ ਹੋ ਜਾਏਗੀ? ਉਹਦੇ ਅਨੁਕੂਲ ਪਰਿਣਾਮ ਕਿੰਨੇ ਹੋ ਜਾਣਗੇ? ਤਿੰਨ, ਕਿਉਂਕਿ ਲਾਲ ਗੇਂਦਾਂ ਦੀ ਗਿਣਤੀ ਤਿੰਨ ਹੈਗੀ ਹੈ, ਤੇ ਬਟਾ ਅੱਠ, ਕਿਉਂਕਿ ਕੁੱਲ ਗੇਂਦਾਂ ਦੀ ਗਿਣਤੀ ਅੱਠ ਹੈਗੀ ਹੈ। ਇਸ ਤਰ੍ਹਾਂ ਥੈਲੇ ਚੋਂ ਲਾਲ ਗੇਂਦ ਦੇ ਕੱਢੇ ਜਾਣ ਦੀ ਸੰਭਾਵਨਾ ਬਰਾਬਰ ਤਿੰਨ ਬਟਾ ਅੱਠ। ਲਓ ਜੀ, ਹੋ ਗਿਆ। ਕਿੰਨਾ ਸੌਖਾ ਹੈ ਸਵਾਲ ਇਹ, ਪੂਰੇ ਬਟਾ ਪੂਰੇ ਨੰਬਰ ਆ ਗਏ। ਹੁਣ ਦੂਜਾ ਭਾਗ ਕਰਦੇ ਹਾਂ, ਤੇ ਦੂਜਾ ਭਾਗ ਤੇ ਹੋਰ ਵੀ ਸੌਖਾ ਹੈ। ਹੁਣ ਪੀ ਆਰ ਬਰਾਬਰ ਤਿੰਨ ਬਟਾ ਅੱਠ, ਹੁਣੀ ਕੱਢਿਆ ਭਾਗ ਇੱਕ ਵਿੱਚ। ਅਸੀਂ ਜਾਣਦੇ ਹਾਂ ਕਿ ਪੀ ਆਰ ਜਮਾ ਪੀ ਆਰ ਨਹੀਂ ਬਰਾਬਰ ਇੱਕ। ਬਸ ਬੱਚਿਓ, ਇਹ ਫਾਰਮੂਲਾ ਸੂਤਰ ਬੜੇ ਕਮਾਲ ਦਾ। ਹੁਣ ਪੀ ਆਰ ਦੀ ਜਗ੍ਹਾ ਤਿੰਨ ਬਟਾ ਅੱਠ, ਇਹ ਰਾਸ਼ੀ ਭਰ ਦੇਣੀ, ਤਿੰਨ ਬਟਾ ਅੱਠ ਜਮਾ ਪੀ ਆਰ ਨਹੀਂ ਬਰਾਬਰ ਇੱਕ। ਤੇ ਲਓ ਜੀ, ਬੜਾ ਸੌਖਾ ਹੈ। ਹੁਣ ਪੀ ਆਰ ਨਹੀਂ ਜੋ ਅਸੀਂ ਕੱਢਣੀ, ਇਹਨੂੰ ਖੱਬੇ ਪਾਸੇ ਰਹਿਣ ਦੇਣਾ, ਇਹਨੂੰ ਅਸੀਂ ਸੱਜੇ ਪਾਸੇ ਲੈ ਜਾਣਾ, ਤੇ ਆ ਜਾਏਗਾ ਇੱਕ ਘਟਾ ਤਿੰਨ ਬਟਾ ਅੱਠ। ਅੱਠ ਇੰਨਾ ਗੁਣਾ ਹੋਇਆ ਅੱਠ ਏਕਮ ਅੱਠ, ਤੇ ਪੂਰਾ ਇੱਦਾਂ ਪਾ ਕੇ ਤੇ ਅੱਠ ਘਟਾ ਤਿੰਨ ਬਟਾ ਅੱਠ ਹੋ ਗਿਆ। ਇਹ ਤੇ ਸਾਰਾ ਅਸੀਂ ਛੇਵੀਂ 'ਚ ਕੀਤਾ ਹੋਇਆ ਸਾਰਾ, ਇਹਦੇ ਬਾਰੇ ਵਿਸਤਾਰ ਨਾਲ ਦੱਸਣ ਦੀ ਲੋੜ ਨਹੀਂ ਤੁਹਾਨੂੰ। ਹੁਣ ਅੱਠ ਚੋਂ ਤਿੰਨ ਗਏ ਪੰਜ, ਸੋ ਪੰਜ ਬਟਾ ਅੱਠ ਆ ਗਿਆ। ਇਹ ਕੀ ਹੈਗਾ? ਪੀ ਆਰ ਨਹੀਂ ਜਾਂ ਪੀ ਆਰ ਨਹੀਂ ਬਰਾਬਰ ਪੰਜ ਬਟਾ ਅੱਠ, ਭਾਵ ਗੇਂਦ ਲਾਲ ਰੰਗ ਦੀ ਨਾ ਹੋਵੇ ਇਹਦੀ ਸੰਭਾਵਨਾ ਹੈ ਪੰਜ ਬਟਾ ਅੱਠ। ਸੋ ਲਿਖਾਂਗੇ ਇਸ ਤਰ੍ਹਾਂ ਥੈਲੇ ਚੋਂ ਲਾਲ ਗੇਂਦ ਦੇ ਨਾ ਕੱਢੇ ਜਾਣ ਦੀ ਸੰਭਾਵਨਾ ਬਰਾਬਰ ਪੰਜ ਬਟਾ ਅੱਠ। ਲਓ ਜੀ, ਸਾਡਾ ਜਵਾਬ ਆ ਗਿਆ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਸਵਾਲ ਛੇ, ਸੱਤ ਤੇ ਅੱਠ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ, ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।